ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੂਨ ਮਹੀਨੇ ਦੀ ਪੈਨਸ਼ਨ ਦੀ। ਜੂਨ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਕਰ ਦਿੱਤੀ ਗਈ ਹੈ ਅਤੇ ਅੱਜ ਕਿਹੜਿਆਂ ਜ਼ਿਲ੍ਹਿਆਂ ਦੇ ਵਿੱਚ ਆਉਣ ਦੀ ਉਮੀਦ ਹੈ, ਇਹ ਤੁਹਾਨੂੰ ਅਪਡੇਟ ਦਿਆਂਗੇ। ਔਰ ਕਿੰਨੀ ਪੈਨਸ਼ਨ ਆਈ ਹੈ, ਕਿਉਂਕਿ ਕਾਫੀ ਜਿਹੜੇ ਸਾਡੇ ਸਰੋਤੇ ਨੇ ਉਹ ਹਾਲੇ ਵੀ ਸ਼ਸ਼ੋਪੰਜ ਨੇ ਕਿ ਕਿਤੇ ਪੈਨਸ਼ਨ ਵੱਧ ਤਾਂ ਨਹੀਂ ਗਈ, ਉਹਦੀ ਵੀ ਆਪਾਂ ਗੱਲ ਕਲੀਅਰ ਕਰਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਜੋ ਪੈਨਸ਼ਨਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਜੂਨ ਮਹੀਨੇ ਦੀਆਂ। ਜਿਵੇਂ ਕਿ ਪਿਛਲੇ ਮਹੀਨੇ ਜੋ ਪੈਨਸ਼ਨ ਸੀਗੀ ਮਈ ਮਹੀਨੇ ਦੀ, ਉਹ ਪੈਨਸ਼ਨਾਂ 2-3 ਤਰੀਕ ਦੇ ਲਾਗੇ ਆ ਗਈਆਂ ਸੀ। ਕਿਸੇ ਦੀਆਂ 7-8 ਜ਼ਿਲ੍ਹੇ ਦੇ ਵਿੱਚ 7-8 ਤਰੀਕਾਂ ਨੂੰ ਆਈਆਂ ਸੀ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ 12-13 ਤਰੀਕਾਂ ਨੂੰ ਵੀ ਪੈਨਸ਼ਨਾਂ ਆਈਆਂ ਸੀ। ਜੋ ਸ਼ਡਿਊਲ ਹੁੰਦਾ ਜੀ ਪੈਨਸ਼ਨ ਪੈਣ ਦਾ, ਜੋ ਸਰਕਾਰ ਵੱਲੋਂ ਨਿਰਧਾਰਿਤ ਕੀਤਾ ਹੁੰਦਾ ਕਿ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਇੰਨੀ ਤਰੀਕਾਂ ਨੂੰ ਪੈਨਸ਼ਨਾਂ ਪੈ ਜਾਣੀਆਂ ਚਾਹੀਦੀਆਂ ਨੇ, ਉਹ ਸ਼ਡਿਊਲ ਹੁੰਦਾ ਜੀ 8 ਤਰੀਕ ਤੋਂ ਲੈ ਕੇ 15-16 ਦੇ ਵਿਚਕਾਰ। ਇਹਨਾਂ ਤਰੀਕਾਂ ਦੇ ਵਿਚਕਾਰ ਪੈਨਸ਼ਨਾਂ ਜਿਹੜੀਆਂ ਨੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਸੈਂਡ ਕੀਤੀਆਂ ਜਾਂਦੀਆਂ ਨੇ, ਯਾਨੀ ਕਿ ਭੇਜੀਆਂ ਜਾਂਦੀਆਂ ਨੇ। ਭਾਵੇਂ ਉਹ ਦਿਵਿਆਂਗ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ ਜਾਂ ਹੋਰ ਵੀ ਜਿਹੜੀਆਂ ਪੈਨਸ਼ਨਾਂ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਭੇਜੀਆਂ ਜਾਂਦੀਆਂ ਨੇ। ਸੋ ਜੇਕਰ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ, ਕੱਲ੍ਹ 4 ਜੂਨ ਦਾ ਦਿਨ ਸੀ। ਕੱਲ੍ਹ ਸ਼ਾਮ ਦੇ ਹੁੰਦੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਿਹੜਾ ਪਾ ਦਿੱਤੀਆਂ ਗਈਆਂ ਨੇ। ਜਿਹੜੇ ਹੈਂਡੀਕੈਪ ਪੈਨਸ਼ਨ ਜਿਹੜੇ ਸਾਡੇ ਸਰੋਤੇ ਨੇ, ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਕੱਲ੍ਹ 4 ਤਰੀਕ ਨੂੰ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਾ ਦਿੱਤੀਆਂ ਗਈਆਂ ਨੇ। ਮੈਸੇਜ ਨਹੀਂ ਆ ਰਹੇ ਸਾਨੂੰ, ਕਈ ਜਿਹੜੇ ਸਾਡੇ ਸਰੋਤੇ ਨੇ ਉਹ ਸਾਨੂੰ ਕਮੈਂਟ ਕਰਦੇ ਨੇ ਸਾਨੂੰ ਮੈਸੇਜ ਨਹੀਂ ਆਉਂਦਾ ਜੀ। ਇਹ ਕੋਈ ਟੈਕਨੀਕਲ ਐਰਰ ਹੁੰਦਾ ਜੀ, ਕਈ ਵਾਰ ਟੈਕਨੀਕਲ ਇਸ਼ੂ ਹੁੰਦੇ ਨੇ ਬੈਂਕ ਵੱਲੋਂ ਕਿ ਤੁਹਾਨੂੰ ਮੈਸੇਜ ਨਹੀਂ ਆਉਂਦਾ। ਕਈਆਂ ਦੇ ਮੈਸੇਜ ਨਹੀਂ ਆਉਂਦੇ, ਇਕੱਲਾ ਤੁਹਾਡਾ ਹੀ ਨਹੀਂ, ਕਈਆਂ ਲੋਕਾਂ ਦੇ ਮੈਸੇਜ ਨਹੀਂ ਆਉਂਦੇ। ਇਸ ਲਈ ਤੁਸੀਂ ਕੀ ਕਰਨਾ, ਆਪਣੇ ਬੈਂਕ ਦੀ ਐਪ ਡਾਊਨਲੋਡ ਕਰ ਲਓ। ਜਿਹੜੇ ਵੀ ਬੈਂਕ 'ਚ ਤੁਹਾਡਾ ਖਾਤਾ ਜਿਹਦੇ 'ਚ ਤੁਹਾਡੀ ਪੈਨਸ਼ਨ ਆਉਂਦੀ ਹੈ, ਉਹ ਐਪ ਡਾਊਨਲੋਡ ਕਰਕੇ ਰੱਖੋ। ਉਹ ਐਪ ਦੇ ਮਾਧਿਅਮ ਰਾਹੀਂ ਤੁਸੀਂ ਚੈੱਕ ਕਰ ਸਕਦੇ ਆ ਅਤੇ ਉਹਦੇ 'ਚ ਤੁਹਾਨੂੰ ਸਿੱਧਾ ਤੁਹਾਡੇ ਖਾਤੇ ਦੇ ਵਿੱਚ ਜੇਕਰ ਜੋ ਰਕਮ ਆਏਗੀ ਪੈਨਸ਼ਨ ਦੀ, ਉਹ ਤੁਹਾਨੂੰ ਫਿਰ ਸਿੱਧਾ ਪਤਾ ਲੱਗ ਜਾਏਗਾ। ਪੈਨਸ਼ਨ ਜਿਹੜਾ ਮੈਸੇਜ ਹੈ ਉਹ ਆਵੇ ਨਾ ਆਵੇ ਤਾਂ ਵੀ ਤੁਹਾਨੂੰ ਸਿੱਧਾ ਐਪ ਰਾਹੀਂ ਪਤਾ ਲੱਗ ਸਕਦਾ। ਸੋ ਇਸ ਲਈ ਜਿਹੜੇ ਸਾਡੇ ਇਸ ਉੱਤੇ ਸਾਡੇ ਨਾਲ ਜੁੜੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਇਹ ਕਹਿਣਾ ਚਾਹਵਾਂਗੇ, ਮੈਸੇਜ ਜਿਹੜੇ ਆ ਉਹ ਨਹੀਂ ਆਉਂਦੇ, ਕਈ ਲੋਕਾਂ ਨੂੰ ਨਹੀਂ ਆਉਂਦੇ, ਕਾਫੀ ਗਿਣਤੀ, ਵੱਡੀ ਗਿਣਤੀ ਹੈ ਜਿਨ੍ਹਾਂ ਨੂੰ ਮੈਸੇਜ ਨਹੀਂ ਆਉਂਦੇ। ਇਸ ਲਈ ਜਿਹੜੀ ਵੀ ਪੈਨਸ਼ਨ ਤੁਹਾਡੇ ਲੱਗੀ ਹੈ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਬਜ਼ੁਰਗ ਨੇ, ਇਸ ਲਈ ਤੁਸੀਂ ਆਪਣੇ ਮੋਬਾਇਲ ਦੇ ਵਿੱਚ ਐਪ ਡਾਊਨਲੋਡ ਕਰਕੇ ਰੱਖੋ ਜਾਂ ਫਿਰ ਜਿਹੜਾ ਮਿਸ ਕਾਲ ਕਰਕੇ ਆਪਾਂ ਪਤਾ ਕਰ ਸਕਦੇ ਹਾਂ ਬੈਲੈਂਸ, ਉਹ ਵੀ ਤੁਸੀਂ ਮਿਸ ਕਾਲ ਦਾ ਨੰਬਰ ਸੇਵ ਕਰਕੇ ਰੱਖੋ। ਜਿਹੜੇ ਵੀ ਬੈਂਕ 'ਚ ਤੁਹਾਡਾ ਖਾਤਾ ਉਹ ਬੈਂਕ ਦਾ ਇੱਕ ਮਿਸ ਕਾਲ ਦਾ ਨੰਬਰ ਹੁੰਦਾ, ਉਹ ਸੇਵ ਕਰਕੇ ਰੱਖੋ। ਉਹ ਤੁਸੀਂ ਮਿਸ ਕਾਲ ਮਾਰੋਗੇ, ਰਿੰਗ ਕਰੋਗੇ, ਤੁਹਾਨੂੰ ਮੈਸੇਜ ਆ ਜਾਣਾ ਬੈਂਕ ਦਾ ਕਿ ਤੁਹਾਡੇ ਖਾਤੇ ਦੇ ਵਿੱਚ ਇੰਨੀ ਜਿਹੜੀ ਹੈ ਮਾਇਆ, ਇੰਨੀ ਤੁਹਾਡੀ ਰਕਮ ਜਿਹੜੀ ਹੈ ਬੈਂਕ ਦੇ ਵਿੱਚ ਤੁਹਾਡੀ ਇਸ ਵੇਲੇ ਹੈ। ਸੋ ਇਹ ਕੰਮ ਤੁਸੀਂ ਜ਼ਰੂਰ ਕਰਕੇ ਰੱਖਣਾ ਜੀ। ਹੁਣ ਦੂਜੀ ਗੱਲ ਕਰਦੇ ਹਾਂ 1500 ਜਾਂ 2500। 1500 ਰੁਪਈਆ ਪੈਨਸ਼ਨ ਆਉਣੀ ਸੀ, ਇਹ ਤੁਹਾਨੂੰ ਅਸੀਂ ਪਹਿਲਾਂ ਵੀ ਗੱਲ ਕਲੀਅਰ ਕਰਤੀ ਸੀ, ਕਿਉਂਕਿ ਕੋਈ ਸਰਕੂਲਰ, ਕੋਈ ਨੋਟਿਸ ਹਾਲੇ ਸਰਕਾਰ ਵੱਲੋਂ ਇੱਦਾਂ ਦਾ ਕੱਢਿਆ ਨਹੀਂ ਗਿਆ। ਗੱਲਾਂ ਜ਼ਰੂਰ ਚੱਲਦੀਆਂ ਨੇ 2500 ਦੀਆਂ, ਪਰ ਪੈਨਸ਼ਨ ਜਿਹੜੀ ਹੈ ਉਹ ਹਾਲੇ ਵੀ ਇਸ ਮਹੀਨੇ 1500 ਰੁਪਈਏ ਹੀ ਆਉਣੀ ਹੈ ਅਤੇ ਤੁਹਾਡੇ ਖਾਤੇ ਦੇ ਵਿੱਚ 1500 ਰੁਪਈਆ ਪੈਨਸ਼ਨ ਜੂਨ ਮਹੀਨੇ ਦੀ ਆਏਗੀ, ਇਹ ਵੀ ਗੱਲ ਕਲੀਅਰ ਹੈ। ਤੀਜੀ ਗੱਲ ਜੀ ਕਿ ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਉਮੀਦ ਹੈ। ਅੱਜ ਉਮੀਦ ਹੈਗੀ ਆ ਜੀ ਫਾਜ਼ਿਲਕਾ, ਫਰੀਦਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਆਪਣੇ ਕੁਛ ਹੋ ਸਕਦੇ ਨੇ ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਅੱਜ ਪੈ ਸਕਦੀਆਂ ਨੇ ਸ਼ਾਮ ਤੱਕ। ਜੇਕਰ ਨਹੀਂ ਪੈਂਦੀਆਂ ਤਾਂ ਆਉਣ ਵਾਲੇ 2-3 ਜਿਹੜੇ ਦਿਨ ਹੋਣਗੇ, ਯਾਨੀ ਕਿ 7-8 ਤਰੀਕ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈਣਗੀਆਂ। ਅਤੇ ਲੁਧਿਆਣਾ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਤਰਨਤਾਰਨ ਸਾਹਿਬ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਥੋੜ੍ਹੀ ਲੇਟ ਪੈਂਦੀਆਂ ਨੇ, ਕਿਉਂਕਿ ਇਹ ਜ਼ਿਲ੍ਹੇ ਦੇ ਵਿੱਚ ਜਿਹੜੇ ਲਾਭਪਾਤਰੀ ਨੇ ਉਹ ਵੀ ਕਾਫੀ ਵੱਡੀ ਸੰਖਿਆ ਦੇ ਵਿੱਚ ਨੇ ਅਤੇ ਇਸ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਥੋੜ੍ਹਾ ਡਿਲੇ ਚੱਲਦਾ ਹੁੰਦਾ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈ ਜਾਣਗੀਆਂ ਅਗਲੇ 5-7 ਦਿਨਾਂ ਦੇ ਵਿੱਚ ਲਗਭਗ ਮੋਸਟਲੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਜਾਣਗੀਆਂ। ਸੋ ਪੈਨਸ਼ਨ ਦੇ ਰਿਲੇਟਡ ਜੇ ਕੋਈ ਤੁਹਾਡਾ ਕੁਐਸਚਨ ਹੈ, ਸਵਾਲ ਹੈ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤੁਹਾਨੂੰ ਅਸੀਂ ਜਵਾਬ ਦਿਆਂਗੇ। ਜੇਕਰ ਤੁਹਾਡੀ ਕੋਈ ਵੀ ਰੁਕਾਵਟ ਆਉਂਦੀ ਹੈ ਪੈਨਸ਼ਨ ਦੇ ਵਿੱਚ ਜਾਂ ਫਿਰ ਤੁਹਾਡੇ ਕੋਈ ਹੋਰ ਸਵਾਲ ਨੇ, ਤੁਸੀਂ ਹੈਂਡੀਕੈਪ ਵਰਗ ਤੋਂ ਆ ਜੀ, ਸਾਡੇ ਦਿਵਿਆਂਗ ਭੈਣ ਭਰਾ ਆ, ਸਾਡੀਆਂ ਵਿਧਵਾ ਜਿਹੜੇ ਪੈਨਸ਼ਨ ਜਿਨ੍ਹਾਂ ਦੇ ਲੱਗੀਆਂ ਹੋਈਆਂ ਨੇ, ਜਿਹੜੀਆਂ ਭੈਣਾਂ ਦੇ ਕੋਈ ਮਨ ਦੇ ਵਿੱਚ ਕੋਈ ਸਵਾਲ ਹੈ, ਕੋਈ ਵੀ ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਆ ਪੈਨਸ਼ਨ ਦੇ ਰਿਲੇਟਡ, ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤੁਹਾਡੀ ਅਸੀਂ ਪੂਰੀ ਤਰ੍ਹਾਂ ਨਾਲ ਹੈਲਪ ਕਰਾਂਗੇ ਅਤੇ ਤੁਹਾਨੂੰ ਤੁਹਾਡੇ ਕਮੈਂਟ ਦੇ ਵਿੱਚ ਤੁਹਾਨੂੰ ਜਵਾਬ ਦਿੱਤੇ ਜਾਣਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।